ਫਿਰ ਤੁਸੀਂ ਗੁਰੂ ਗ੍ਰੰਥ ਸਾਹਿਬ 'ਚ ਆਪਾਂ ਕਹਿੰਦੇ ਵੀ ਇਹਨੂੰ ਆਪਾਂ ਗਾਈਏ, ਰੋਜ਼ ਕਰੀਏ। ਉਹ ਕਿਉਂ ਗਾਉਂਦੇ ਹਾਂ ਅਸੀਂ? ਉਹਦੇ ਗੁਣ ਕਿਉਂ ਗਾਉਂਦੇ ਹਾਂ? ਕਿਸੇ ਚੀਜ਼ ਦੀ ਜਿਹੜੀ ਅਸੀਂ ਕਿਸੇ ਵੀ ਬੰਦੇ ਦੀ ਅਸੀਂ ਪ੍ਰਸ਼ੰਸਾ ਕਰਦੇ ਹਾਂ, ਉਹ ਇਸ ਲਈ ਕਰਦੇ ਹਾਂ ਵੀ ਕਿਉਂਕਿ ਉਹ ਜਿਹੜੇ ਗੁਣ ਹੁੰਦੇ ਨੇ ਨਾ, ਉਹ ਸਾਡੇ 'ਚ ਕਿਤੇ ਨਾ ਕਿਤੇ ਹੈ।
ਦੋਸਤੋ, ਆਸਟ੍ਰੇਲੀਅਨ ਸਿੱਖ ਖੇਡਾਂ ਜਿੱਥੇ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਖੇਡਾਂ ਨਾਲ ਜੋੜਨ ਲਈ ਖੇਡਾਂ ਨਾਲ ਜੋੜਨ ਲਈ ਪ੍ਰੇਰਿਤ ਕਰਦੀ ਆ, ਉੱਥੇ ਇੱਕ ਪਿਛਲੇ ਕਈ ਸਾਲਾਂ ਤੋਂ ਇੱਕ ਬਹੁਤ ਵੱਡੇ ਕਾਰਜ 'ਤੇ ਕੰਮ ਕੀਤਾ ਜਾ ਰਿਹਾ, ਉਹ ਹੈ ਸਿੱਖੀ ਦੇ ਪ੍ਰਚਾਰ ਅਤੇ ਪਸਾਰ ਲਈ। ਆਸਟ੍ਰੇਲੀਅਨ ਸਿੱਖ ਖੇਡਾਂ ਪਿਛਲੇ ਕਈ ਸਮੇਂ ਤੋਂ ਹਰ ਦੂਸਰੇ ਦਿਨ ਜਿਹੜਾ ਤਿੰਨ ਦਿਨਾਂ ਦਾ ਈਵੈਂਟ ਹੁੰਦਾ, ਦੂਸਰੇ ਦਿਨ ਇੱਥੇ ਸਿੱਖ ਫੋਰਮ ਹੁੰਦਾ ਆ, ਸਿੱਖ ਚਿੰਤਨ ਕੀਤਾ ਜਾਂਦਾ ਆ, ਸਿੱਖੀ ਦੇ ਪਸਾਰ ਲਈ ਪ੍ਰਚਾਰ ਲਈ ਗੱਲਬਾਤ ਹੁੰਦੀ ਆ। ਅਤੇ ਮੇਰੇ ਨਾਲ ਇਸ ਵਕਤ ਸਿੱਖ ਫੋਰਮ ਦੇ ਕੋਆਰਡੀਨੇਟਰਸ ਨੇ ਭਾਈ ਸਾਹਿਬ ਨਵਤੇਜ ਸਿੰਘ ਅਤੇ ਭਾਈ ਸਾਹਿਬ ਜਗਮੋਹਨ ਸਿੰਘ ਹੁਣੀ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਸਾਹਿਬ, ਮੈਂ ਸਿੱਖ ਫੋਰਮ ਬਾਰੇ ਗੱਲ ਮੁੱਢਲੀ ਜਾਣਕਾਰੀ ਤੋਂ ਸ਼ੁਰੂ ਕਰਨੀ ਚਾਹੂੰਗਾ ਕਿ ਇਹ ਜਦੋਂ ਸ਼ੁਰੂਆਤ ਹੋਈ ਆ, ਇਹਦੀ ਸ਼ੁਰੂਆਤ ਕਦੋਂ ਹੋਈ ਅਤੇ ਇਹਦੀ ਤੁਹਾਨੂੰ ਲੋੜ ਕਿਵੇਂ ਜਾਪੀ ਵੀ ਇਹਦੀ ਵੀ ਸਾਨੂੰ ਲੋੜ ਆ ਖੇਡਾਂ ਦੇ ਨਾਲ ਨਾਲ?
ਸਿੱਖ ਗੇਮਸ ਤੇ ਉੱਨੀ ਸੌ ਅਠਾਸੀ ਤੋਂ ਹੀ ਸਟਾਰਟ ਨੇ ਤੇ ਉੱਨੀ ਸੌ ਅਠਾਸੀ ਤੋਂ ਹੀ ਸਿੱਖ ਫੋਰਮ ਜਿਹੜਾ ਆ ਉਹ ਚੱਲ ਰਿਹਾ ਆ, ਜਿੱਥੇ ਬੱਚਿਆਂ ਨੂੰ ਸਿੱਖ ਗੇਮਸ ਦੇ ਨਾਲ, ਜਿਹੜੀਆਂ ਸਿੱਖ ਖੇਡਾਂ ਨੇ ਉਹਨਾਂ ਦੇ ਨਾਲ ਤੇ ਜੋੜਿਆ ਜਾਂਦਾ ਹੀ ਹੈ।
ਜੀ।
ਨਾਲ ਨਾਲ ਅਸੀਂ ਇਸ ਸਿੱਖ ਫੋਰਮ ਦੇ ਥਰੂ ਅਸੀਂ ਚਾਹੁੰਦੇ ਹਾਂ ਕਿ ਜਿਹੜੀਆਂ ਜਨਰੇਸ਼ਨ, ਨੈਕਸਟ ਜਨਰੇਸ਼ਨਸ ਹੈ, ਉਹਨਾਂ ਨੂੰ ਸਿੱਖੀ ਦੇ ਨਾਲ ਵੀ ਕਿਵੇਂ ਜੋੜਿਆ ਜਾਵੇ, ਉਹਨਾਂ 'ਚ ਸਿੱਖੀ ਰਹੁ ਰੀਤਾਂ ਜਿਹੜੀਆਂ ਨੇ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਪਰਪੱਕ ਕੀਤਾ ਜਾਵੇ, ਉਹਦੇ ਬਾਰੇ ਦੇ ਵਿੱਚ ਇੱਥੇ ਦੱਸਿਆ ਜਾਂਦਾ ਹੈ ਜੀ।
ਅਤੇ ਭਾਈ ਸਾਹਿਬ, ਖਾਸ ਕਰਕੇ ਜਦੋਂ ਆਪਾਂ ਵਿਦੇਸ਼ਾਂ ਦੀ ਗੱਲ ਕਰਦੇ ਹਾਂ ਤਾਂ ਜਦੋਂ ਪੰਜਾਬ ਤੋਂ ਦੂਰ ਹੁੰਦੇ ਹਾਂ, ਸਾਡੇ ਬੱਚਿਆਂ ਦੀ ਅਪਬ੍ਰਿੰਗਿੰਗ ਥੋੜ੍ਹੀ ਵੱਖਰੀ ਹੁੰਦੀ ਆ। ਉਦੋਂ ਗੱਲ ਕੀਤੀ ਜਾਂਦੀ ਕਿ ਅਕਸਰ ਸਾਡੇ ਜਿਹੜੇ ਬੱਚੇ ਆ ਉਹ ਪੰਜਾਬ ਤੋਂ, ਪੰਜਾਬੀ ਤੋਂ, ਸਿੱਖ ਧਰਮ ਤੋਂ ਦੂਰ ਹੁੰਦੇ ਜਾਂਦੇ ਆ। ਤੁਸੀਂ ਇਸ ਕਾਰਜ ਨਾਲ ਪਿਛਲੇ ਛੱਤੀ ਸਾਲਾਂ ਤੋਂ ਜੁੜੇ ਹੋ, ਤੁਹਾਨੂੰ ਕਿਵੇਂ ਦਾ ਲੱਗਦਾ ਕਿ ਜਿਹੜੇ ਮੰਤਵ ਨੂੰ ਲੈ ਕੇ ਤੁਸੀਂ ਤੁਰੇ ਸੀ ਉਹਦੇ ਵਿੱਚ ਕਿੰਨੀ ਕੁ ਸਫਲਤਾ ਮਿਲੀ ਹੈ?
ਦੇਖੋ ਜੀ, ਸਫਲਤਾ ਤੇ ਹਰ ਸਾਲ ਅਸੀਂ ਇਹਦੇ ਵਿੱਚ ਅੱਗੇ ਹੀ ਵੱਧਦੇ ਹਾਂ ਜੇ ਇਸ ਕਾਰਜ ਦੇ ਵਿੱਚ, ਅਤੇ ਕਾਫੀ ਅਸੀਂ ਸਫਲ ਵੀ ਹੈਗੇ ਹਾਂ, ਬਟ ਸਾਡੀ ਨਿਰੰਤਰ ਅੱਗੇ ਅੱਗੇ ਕੋਸ਼ਿਸ਼ ਜਾਰੀ ਵੀ ਹੈ ਕਿ ਅਸੀਂ ਇਹਨੂੰ ਨਿਰੰਤਰ ਰੱਖੀਏ, ਕਿਉਂਕਿ ਬੱਚਿਆਂ ਦੀ ਇੱਥੋਂ ਤੁਸੀਂ ਠੀਕ ਕਿਹਾ ਕਿ ਇੱਥੋਂ ਦੀ ਆਬੋ ਹਵਾ ਕਹਿ ਲਈਏ, ਜਿਹੜਾ ਇੱਥੋਂ ਦਾ ਇਨਵਾਇਰਮੈਂਟ ਹੈ, ਇੱਥੋਂ ਦਾ ਕਲਚਰ ਆ, ਉਹ ਡਿਫਰੈਂਟ ਹੈ।
ਜੀ।
ਸੋ ਸਾਨੂੰ ਆਪਣੀਆਂ ਸਟ੍ਰੈਟਜੀਜ਼ ਬੱਚਿਆਂ ਨੂੰ ਜਿਹੜੀਆਂ ਰਹੁ ਰੀਤਾਂ, ਸਿੱਖੀ ਰਹੁ ਰੀਤਾਂ ਦੇ ਨਾਲ ਰੂਬਰੂ ਕਰਵਾਉਣਾ ਅਤੇ ਉਹਨਾਂ ਦੇ ਵਿੱਚ ਉਹ ਸਿੱਖੀ ਰਹੁ ਰੀਤਾਂ ਨੂੰ ਭਰਨਾ, ਉਹਦੀ ਸਟ੍ਰੈਟਜੀਜ਼ ਡਿਫਰੈਂਟ ਹੋਣਗੀਆਂ। ਉਹ ਡਿਫਰੈਂਟ ਸਟ੍ਰੈਟਜੀਜ਼ ਹੀ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਬਹਿ ਕੇ ਉਹਨਾਂ ਦੇ ਬਾਰੇ 'ਚ ਵਿਚਾਰ ਕਰਦੇ ਹਾਂ ਅਤੇ ਉਹਨਾਂ ਨੂੰ ਅਸੀਂ ਕਿਵੇਂ ਅੱਗੇ ਉਹਨਾਂ 'ਚ ਇਨਕਲਕੇਟ ਕਰ ਸਕਦੇ ਹਾਂ, ਭਰ ਸਕਦੇ ਹਾਂ, ਉਹਨਾਂ ਦੇ ਬਾਰੇ 'ਚ ਇੱਥੇ ਚਿੰਤਨ ਕੀਤਾ ਜਾਂਦਾ ਹੈ ਅਤੇ ਫਿਰ ਅਗਲੇ ਸਾਲ ਤੱਕ ਅਸੀਂ ਉਹਦੇ ਉੱਤੇ ਕੰਮ ਕਰਦੇ ਹਾਂ ਕਿ ਉਹ ਜਿਹੜਾ ਅਸੀਂ ਚਿੰਤਨ ਇੱਥੇ ਕੀਤਾ ਉਹਨੂੰ ਅੱਗੇ ਅਸੀਂ ਕਿਵੇਂ ਅਸੀਂ ਬੱਚਿਆਂ ਦੇ ਵਿੱਚ ਲੈ ਕੇ ਜਾਈਏ।
ਜੀ। ਸੋ ਭਾਈ ਸਾਹਿਬ, ਜਿੰਨਾ ਕੁ ਮੈਂ Sikh Forum ਨੂੰ ਫੋਲੋ ਕੀਤਾ ਪਿਛਲੇ ਕਈ ਸਾਲਾਂ ਤੋਂ, ਮੇਰੇ ਖਿਆਲ Sikh Forum ਦਾ ਜਿਹੜਾ ਮੇਨ ਮੋਟਿਵ ਹੈ ਉਹ ਇਹੀ ਹੈ, ਜਿਹੜੀ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਕਿ ਸਾਡੇ ਬੱਚਿਆਂ ਨੂੰ ਸਿੱਖੀ ਸਿਧਾਂਤ ਨਾਲ ਜੋੜਿਆ ਜਾਵੇ, ਅਤੇ ਉਹਦੇ ਲਈ ਤੁਸੀਂ ਕਿਵੇਂ ਇਹ 'ਤੇ ਕੰਮ ਕਰਦੇ ਹੋ, ਕੀ ਕੁਛ ਇਹਦੇ ਲਈ ਕੀਤਾ ਜਾਂਦਾ ਹੈ?
ਇਹਦੇ ਵਿੱਚ ਅਸੀਂ ਸਾਰੇ ਆਸਟ੍ਰੇਲੀਆ ਦੇ ਵਿੱਚੋਂ ਬੁਲਾਰਿਆਂ ਨੂੰ ਸੱਦਦੇ ਹਾਂ ਜੀ, ਜਿਹੜੇ ਜਿਹੜੇ ਵੀ ਇਸ ਟੋਪਿਕ ਦੇ ਉੱਤੇ ਕੰਮ ਕਰ ਰਹੇ ਨੇ ਜਾਂ ਇਸ ਟੋਪਿਕ ਦੇ ਉੱਤੇ ਕੁਛ ਨਾ ਕੁਛ ਆਪਣੀ ਕੰਟਰੀਬਿਊਸ਼ਨ ਦੇਣੀ ਚਾਹੁੰਦੇ ਆ, ਜਿਹਦੇ ਵਿੱਚ ਜਿਹੜੀ ਗੁਰਬਾਣੀ ਦੇ ਨਾਲ ਰਿਲੇਟਡ ਜਿਹੜੇ ਆ ਉਹ ਵੀ ਕਈ ਸਪੀਕਰਸ ਹੁੰਦੇ ਨੇ ਜਿਹੜੇ ਰਿਲੇਟ ਕਰਦੇ ਆ ਗੁਰਬਾਣੀ ਦੇ ਨਾਲ, ਕਈ ਹੈਗੇ ਨੇ ਜਿਹੜੇ ਹਿਸਟਰੀ ਦੇ ਨਾਲ ਇਹਨੂੰ ਰਿਲੇਟ ਕਰਦੇ ਆ ਕਿ ਹਿਸਟੋਰੀਕਲ ਇਫੈਕਟਸ ਕੀ ਨੇ ਜਿਨ੍ਹਾਂ ਦੇ ਨਾਲ ਕਿ ਅਸੀਂ ਦੱਸ ਕੇ ਬੱਚਿਆਂ ਨੂੰ ਉਹ ਅਸੀਂ ਸਿੱਖੀ ਵੱਲ ਪ੍ਰੇਰਿਤ ਕਰ ਸਕਦੇ ਹਾਂ।
ਜੀ ਜੀ
ਕਈ ਹੈਗੇ ਨੇ ਵੀ ਜਿਹਦੇ ਵਿੱਚ ਦੱਸਿਆ ਜਾਂਦਾ ਕਿ ਸਾਡੀਆਂ ਜਿਹੜੀਆਂ ਪੁਰਾਣੀਆਂ ਸਿਟੀਜ਼ ਨੇ, ਅੰਮ੍ਰਿਤਸਰ ਸਿਟੀ ਆ ਜਾਂ ਗੋਇੰਦਵਾਲ ਸਾਹਿਬ ਸਿਟੀ ਆ ਜਾਂ ਜਿਹੜੀਆਂ ਵੀ ਸਿਟੀਜ਼ ਨੇ, ਉਹ ਕਿਸ ਤਰ੍ਹਾਂ ਹੋਂਦ ਵਿੱਚ ਆਈਆਂ, ਕਿਹੜੇ ਗੁਰੂ ਸਾਹਿਬਾਨਾਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਵਸਾਇਆ, ਉਹਦੇ ਨਾਲ ਅਸੀਂ ਹਿਸਟਰੀ ਦੇ ਨਾਲ ਅਸੀਂ ਉਹਨਾਂ ਨੂੰ ਕਨੈਕਟ ਕਰਦੇ ਹਾਂ।
ਹੂੰ
ਸੋ ਇਸ ਤਰ੍ਹਾਂ ਦੇ ਨਾਲ ਆਲ ਟੂਗੇਦਰ ਅਸੀਂ ਇੱਕ ਟੋਟੈਲਿਟੀ ਦੇ ਵਿੱਚ ਅਸੀਂ ਕਨੈਕਟ ਕਰਦੇ ਹਾਂ ਉਹਨਾਂ ਨੂੰ ਕਿ ਉਹ ਸਿੱਖੀ ਦੇ ਮੂਲ ਰੂਪ ਦੇ ਵਿੱਚ ਅਸੀਂ ਸਿੱਖੀ ਹੈ ਕੀ ਹੈ ਔਰ ਕਿਵੇਂ ਜੀ ਜਾਂਦੀ ਹੈ ਔਰ ਕਿਵੇਂ ਜੀ ਸਕਦੇ ਹਾਂ, ਉਹਦੇ ਨਾਲ ਅਸੀਂ ਇਨ ਟੋਟੈਲਿਟੀ ਬੱਚਿਆਂ ਨੂੰ ਅਸੀਂ ਉਹਦੇ ਨਾਲ ਕਨੈਕਟ ਕਰਦੇ ਹਾਂ।
ਜੀ। ਜਿੱਦਾਂ ਦੋਸਤੋ ਭਾਈ ਸਾਹਿਬ ਹੁਣਾਂ ਨੇ ਦੱਸਿਆ ਕਿ ਅਲੱਗ-ਅਲੱਗ ਸ਼ਖਸੀਅਤਾਂ ਆਲ ਓਵਰ ਆਸਟ੍ਰੇਲੀਆ ਤੋਂ ਬੁਲਾਈਆਂ ਜਾਂਦੀਆਂ ਨੇ ਇਹਦੇ ਵਿੱਚ, ਅਤੇ ਮੈਂ ਭਾਈ ਜਗਮੋਹਨ ਹੁਣਾਂ ਨਾਲ ਗੱਲਬਾਤ ਕਰਨੀ ਚਾਹੂੰਗਾ, ਕਿਉਂਕਿ ਕੱਲ੍ਹ ਮੈਂ ਭਾਈ ਸਾਹਿਬ ਦਾ ਇੱਕ ਕੁਇਜ਼ ਮੇਰੇ ਖਿਆਲ ਤੁਸੀਂ ਔਰਗਨਾਈਜ਼ ਕੀਤਾ ਸੀਗਾ, ਅਤੇ ਉਹ ਵੀ ਮੇਰੇ ਖਿਆਲ ਬੱਚਿਆਂ ਨੂੰ ਸਿੱਖੀ ਦੀ ਹੋਰ ਨੌਲੇਜ ਦੇਣ ਲਈ, ਹੋਰ ਉਹਨੂੰ ਸਿੱਖੀ ਸਿਧਾਂਤ ਨਾਲ ਜੋੜਨ ਲਈ ਉਹ ਸਾਰਾ ਕੁਛ ਕਰਵਾਇਆ ਗਿਆ। ਭਾਈ ਸਾਹਿਬ, ਤੁਸੀਂ ਦੱਸੋ ਕਿ ਤੁਸੀਂ ਇਸ Sikh Forum ਨਾਲ ਤੁਸੀਂ ਵੀ ਸ਼ੁਰੂ ਤੋਂ ਜੁੜੇ ਹੋ?
ਨਹੀਂ ਜੀ, ਮੈਂ ਇਸ Sikh Forum ਨਾਲ ਇਸ ਸਾਲ ਤੋਂ ਹੀ ਜੁੜਿਆ।
ਜੀ।
ਬਾਕੀ ਅਸੀਂ ਕੁਇਜ਼ ਕੰਪੀਟੀਸ਼ਨ ਜਿਹੜਾ ਕਿ ਇਸ ਸਾਲ Sikh Forum ਦਾ ਹਿੱਸਾ ਬਣਿਆ।
ਜੀ।
ਕੁਇਜ਼ ਕੰਪੀਟੀਸ਼ਨ ਅਸੀਂ ਪਿਛਲੇ ਸਾਲਾਂ 'ਚ ਵੀ ਕਰਾਉਂਦੇ ਰਹੇ ਹਾਂ, ਪਰ ਇਸ ਵਾਰੀ ਕਿਉਂਕਿ ਐਡੀਲੇਡ 'ਚ Sikh Forum ਹੋ ਰਿਹਾ ਸੀ ਅਤੇ ਅਸੀਂ ਆਖਿਆ ਕਿ ਉਹਨਾਂ ਨੂੰ ਬਿਹਤਰ ਬਣਾਈਏ, ਅਤੇ ਕਿਉਂਕਿ ਸਾਡੇ ਕੋਲ ਤਿੰਨ ਦਿਨ ਨੇ, ਪਰ ਅਸੀਂ Sikh Forum ਜਿਹੜਾ ਇੱਕ ਦਿਨ ਦਾ ਹੀ ਪ੍ਰੋਗਰਾਮ ਹੈ ਅਤੇ ਉਹਨੂੰ ਚਲੋ ਦੋ ਦਿਨ ਦਾ ਪ੍ਰੋਗਰਾਮ ਕਰਕੇ ਇੱਕ ਦਿਨ ਅਸੀਂ ਕੁਇਜ਼ ਕੰਪੀਟੀਸ਼ਨ ਕਰਾਈਏ, ਵਿੱਚ ਬੱਚੇ ਅਤੇ ਵੱਡੇ ਵੀ ਭਾਗ ਲੈ ਸਕਦੇ ਨੇ।
ਜੀ। ਹੂੰ ਜੀ।
ਅਤੇ ਕੁਇਜ਼ ਕੰਪੀਟੀਸ਼ਨ 'ਚ ਇਹ ਆ ਕਿ ਮੇਨ ਮੁੱਦਾ ਇਹੀ ਹੁੰਦਾ ਕਿ ਸਾਡੀ ਆਸ ਹੁੰਦੀ ਹੈ ਕਿ ਚਲੋ ਕਿਸੇ ਨੂੰ ਨਹੀਂ ਕੁਐਸਚਨ ਦਾ ਆਨਸਰ ਪਤਾ ਅਤੇ ਉਹ ਕੁਐਸਚਨ ਦਾ ਆਨਸਰ ਪਤਾ ਲੱਗ ਜੇ, ਅਤੇ ਨਾਲੇ ਹੋ ਸਕਦਾ ਉਹਦੇ 'ਚ ਅਸੀਂ ਐਂਟਰੀ ਕਰ ਦਈਏ ਕਿ ਉਹ ਘਰ ਜਾ ਕੇ ਪੁੱਛੇ ਆਪਣੇ ਮਾਂ ਪਿਓ ਨੂੰ ਜਾਂ ਗੂਗਲ 'ਤੇ ਜਾਂ ਕਿਤੇ ਸਰਚ ਕਰੇ ਕਿ ਇਹਨਾਂ 'ਤੇ ਮੈਨੂੰ ਪਤਾ ਲੱਗਾ ਕਿ ਇਸ ਦਿਨ ਇਹ ਚੀਜ਼ ਹੋਈ ਸੀ ਜਾਂ ਇਹ ਫੋਟੋ ਇਸ ਸ਼ਖਸੀਅਤ ਦੀ ਫੋਟੋ ਸੀਗੀ, ਪਰ ਇਹਦਾ ਬੈਕਗਰਾਉਂਡ ਕੀ ਆ।
ਜੀ।
ਜੇ ਉਹ ਉਹਦੀ ਬੈਕਗਰਾਉਂਡ 'ਚ ਜਾਣਗੇ, ਉਹਦੇ ਪਿਛੋਕੜ 'ਚ ਜਾ ਕੇ ਵੇ ਵੇਖਣਗੇ, ਤਾਂ ਉਹਨਾਂ ਨੂੰ ਉਹਦੇ ਬਾਰੇ, ਉਹਦੇ ਆਪਣੇ ਇਤਿਹਾਸ ਬਾਰੇ ਜ਼ਿਆਦਾ ਉਹਨਾਂ ਨੂੰ ਨੌਲੇਜ ਹੋਏਗੀ, ਗਿਆਨ ਹੋਏਗਾ ਅਤੇ ਹੋ ਸਕਦਾ ਉਹਦੇ ਤੋਂ ਇੰਸਪਾਇਰ ਹੋ ਕੇ ਕੋਈ ਚੀਜ਼ ਉਹ ਆਪਣੇ 'ਚ ਇੰਸਟਿਲ ਕਰ ਲੈਣ। ਕਿ ਸਾਡੇ ਜ਼ਿਆਦਾ ਸਵਾਲ ਤਾਂ ਸਿੱਖੀਜ਼ਮ 'ਤੇ ਸੀ, ਬਾਕੀ ਪੰਜਾਬੀ ਹਿਸਟਰੀ ਕਲਚਰ 'ਤੇ ਵੀ ਸੀ, ਉਹ ਵੀ ਸਾਡਾ ਇੱਕ ਹਿੱਸਾ ਵਾ। ਅਤੇ ਮੇਨ ਸਾਡਾ ਮਕਸਦ ਇਹੀ ਆ, ਜਿੱਦਾਂ ਨਵਤੇਜ ਭਾਜੀ ਨੇ ਕਿਹਾ ਕਿ ਅਸੀਂ ਆਪਣੀਆਂ ਅਗਲੀਆਂ ਜਨਰੇਸ਼ਨ ਨੂੰ, ਨੈਕਸਟ ਜਨਰੇਸ਼ਨ ਨੂੰ ਇੱਥੇ ਰਹਿੰਦੇ ਹੋਏ ਅਸੀਂ ਕਿੱਦਾਂ ਆਪਣਾ ਹਿਸਟਰੀ ਦੱਸਣੀ ਆ, ਪਿਛੋਕੜ ਦੱਸਣਾ ਅਤੇ ਅਗਾਂਹ ਉਹਨਾਂ ਨੂੰ ਇੱਥੇ ਜੀਣ ਦਾ ਜਿਹੜਾ ਰਾਹ ਵਾ ਉਹ ਕਿਸ ਤਰ੍ਹਾਂ ਹੀ ਵਧੀਆ ਦੱਸਣਾ ਕਿ ਉਹ ਆਪਣੇ ਇੱਕ ਚੰਗੇ ਨਾਗਰਿਕ ਬਣ ਸਕਣ, ਇੱਕ ਚੰਗੇ ਸਿੱਖ ਬਣ ਸਕਣ ਅਤੇ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਉਹ ਅਗਾਂਹ ਇਹੋ ਹੀ ਨੌਲੇਜ, ਇਹੋ ਹੀ ਗਿਆਨ ਅਗਾਂਹ ਅਗਾਂਹ ਪ੍ਰਸਾਰ ਕਰ ਸਕਣ ਅਤੇ ਦੱਸ ਸਕਣ।
ਸੋ ਭਾਈ ਸਾਹਿਬ, ਕਿੱਦਾਂ ਦਾ ਹੁੰਗਾਰਾ ਮਿਲਿਆ ਜਦੋਂ ਤੁਸੀਂ ਕਿਹਾ ਕਿ ਪਹਿਲੀ ਵਾਰ ਇਹ ਕੁਇਜ਼ ਜਿਹੜਾ ਹੈ ਉਹ ਸੁੱਖ- Sikh Forum ਨਾਲ ਜੋੜ ਕੇ ਕਰਵਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੇ ਵੀ ਹਿੱਸਾ ਲਿਆ, ਵੱਡਿਆਂ ਨੇ ਵੀ, ਇਹਦਾ ਹੁੰਗਾਰਾ ਕਿੱਦਾਂ ਦਾ ਮਿਲਿਆ ਤੁਹਾਨੂੰ?
ਬਹੁਤ ਵਧੀਆ ਹੁੰਗਾਰਾ ਹੈ ਜੀ, ਕਿਉਂਕਿ ਪਹਿਲੀ ਵਾਰ ਸੀਗਾ ਅਤੇ ਬੱਚੇ ਚਾਲੀ ਪੰਜਾਹ ਬੱਚੇ ਸੀਗੇ ਅਤੇ ਉਹਦਾ ਨੰਬਰ ਵੱਧ ਵੀ ਹੋ ਸਕਦਾ ਸੀ, ਕਿਉਂਕਿ ਇਹ ਟਾਈਮਿੰਗ ਦਾ ਹੈਗਾ ਸੀਗਾ ਚੱਕਰ ਕਿ ਬੱਚੇ ਕਾਫੀ ਬੱਚੇ ਜਿਹੜੇ ਆ ਵੱਖਰੀਆਂ ਵੱਖਰੀਆਂ ਇਵੈਂਟਸ ਦੇ ਵਿੱਚ ਪਾਰਟੀਸਪੇਟ ਕਰ ਰਹੇ ਸੀਗੇ ਅਤੇ ਉਹ ਟਾਈਮਿੰਗ ਦਾ ਕਲੈਸ਼ ਸੀਗਾ ਅਤੇ ਉਸ ਕਰਕੇ ਸਾਡੇ ਕੋਲ ਚਾਲੀ ਕੁ ਬੱਚੇ ਆਏ ਅਤੇ ਠੀਕ ਸੀਗੀ।
ਜੀ।
ਮੇ ਬੀ ਨੈਕਸਟ ਟਾਈਮ ਤੋਂ, ਅਗਲੀ ਵਾਰ ਤੋਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਟਾਈਮਿੰਗ ਕੰ ਕਨਫਲਿਕਟ ਨਾ ਕਰੇ ਅਤੇ ਅਸੀਂ ਇਹ ਕੁਇਜ਼ ਜੇ Sikh Forum ਕਿਸੇ ਐਸੇ ਟਾਈਮ 'ਤੇ ਕਰੀਏ ਕਿ ਜਦੋਂ ਬੱਚੇ ਜਾਂ ਪੇਰੈਂਟਸ ਜਿਹੜੇ ਉੱਥੋਂ ਗੇਮਸ ਤੋਂ ਫਰੀ ਹੋ ਕੇ ਇੱਥੇ ਆ ਕੇ ਉਹ ਇੱਥੇ ਆਪਣੀ ਸ਼ਮੂਲੀਅਤ ਕਰ ਸਕਣ ਅਤੇ ਵੱਧ ਤੋਂ ਵੱਧ ਹਿੱਸਾ ਲੈ ਸਕਣ।
ਹੂੰ। ਬਿਲਕੁਲ ਅ, ਭਾਈ ਸਾਹਿਬ, ਸਾਨੂੰ ਬਾਬੇ ਨਾਨਕ ਨੇ ਸ਼ਬਦ ਨਾਲ ਜੁੜਨਾ ਸਿਖਾਇਆ ਤੇ ਮੇਰੇ ਖਿਆਲ ਤੁਹਾਡੇ ਵਰਗੀਆਂ ਸ਼ਖਸੀਅਤਾਂ ਉਸ ਚੀਜ਼ 'ਤੇ ਹੀ ਕੰਮ ਕਰ ਰਹੀਆਂ, ਕਿਉਂਕਿ ਅਕਸਰ ਇਹ ਗੱਲ ਕੀਤੀ ਜਾਂਦੀ ਆ ਕਿ ਸਾਡੀ ਸਿੱਖੀ ਨੂੰ ਖਤਰਾ ਆ, ਦਸਤਾਰ ਨੂੰ ਖਤਰਾ ਆ, ਪਰ ਜਦੋਂ ਇਸ ਪੱਧਰ 'ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਤੇ ਪ੍ਰਚਾਰ ਲਈ ਕੰਮ ਹੁੰਦਾ ਹੈ ਤਾਂ ਮੇਰੇ ਖਿਆਲ ਸਾਡੇ ਬੱਚਿਆਂ ਦੀ, ਜਿਹੜੇ ਨਿੱਕੇ ਨਿੱਕੇ ਬੱਚੇ ਵਿਦੇਸ਼ਾਂ ਦੀ ਧਰਤੀ 'ਤੇ ਪਲਦੇ ਆ, ਉਹਨਾਂ ਦੇ ਮਨਾਂ ਦੇ ਅੰਦਰ ਸਿੱਖ ਸਿਧਾਂਤ ਦਾ ਬੂਟਾ ਲਾਇਆ ਜਾਂਦਾ ਆ ਤਾਂ ਉਹ ਖਤਰਾ ਕਿਤੇ ਨਾ ਕਿਤੇ ਉਹ ਆਪਣੇ ਆਪ ਦੂਰ ਹੋ ਜਾਂਦਾ ਆ। ਸੋ ਭਾਈ ਸਾਹਿਬ, ਤੁਸੀਂ ਪਿਛਲੇ ਛੱਤੀ ਸਾਲ ਤੋਂ ਇਸ ਬਹੁਤ ਵੱਡੇ ਕਾਰਜ 'ਤੇ ਕੰਮ ਕਰ ਰਹੇ ਹੋ। INDOZ TV ਵੱਲੋਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਕਿਉਂਕਿ ਤੁਸੀਂ ਇੱਕ ਬਹੁਤ ਵੱਡਾ ਕਾਰਜ ਲੈ ਕੇ ਤੁਰੇ ਹੋ, ਜਿਹਦੀ ਜਿਹਦੇ ਨਾਲ ਜ਼ਿੰਮੇਵਾਰੀ ਵੀ ਇੱਕ ਬਹੁਤ ਵੱਡੀ ਆਉਂਦੀ ਆ। ਅਤੇ ਮੈਂ ਇਹਦੇ ਨਾਲ ਨਾਲ ਅਪੀਲ INDOZ TV ਦੇ ਰਾਹੀਂ ਮ- ਕਰਨ ਦੀ ਕੋਸ਼ਿਸ਼ ਕਰਦਾ ਕਿ ਮ- ਸਾਡੀ ਆਵਾਜ਼ ਜਿੱਥੋਂ ਤੱਕ ਵੀ ਪਹੁੰਚਦੀ ਆ, ਤੁਸੀਂ ਸਿੱਖ ਖੇਡਾਂ 'ਤੇ ਵੀ ਆਉਂਦੇ ਹੋ ਅਤੇ ਉਹਦੇ ਨਾਲ ਨਾਲ Sikh Forum ਹਰ ਵਾਰੀ ਖੇਡਾਂ ਦੇ ਵਿੱਚ ਹੁੰਦਾ ਹੈ ਅਤੇ ਉਹਦੇ ਵਿੱਚ ਆਪਣੀਆਂ ਹਾਜ਼ਰੀਆਂ ਜ਼ਰੂਰ ਦਿਆ ਕਰੋ, ਕਿਉਂਕਿ ਇਸ ਕਾਰਜ ਦੇ ਵਿੱਚ ਸ਼ਮੂਲੀਅਤ ਕਰਨੀ ਸਾਨੂੰ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਸਾਡੀ ਪਛਾਣ ਇਹਨਾਂ ਧਰ ਇਸ ਧਰਤੀ 'ਤੇ ਬਣਾਉਣੀ ਸਾਡੇ ਲਈ ਬਹੁਤ ਜ਼ਰੂਰੀ ਆ। ਸੋ ਭਾਈ ਸਾਹਿਬ ਅ, ਨਵਤੇਜ ਸਿੰਘ ਜੀ ਅਤੇ ਭਾਈ ਸਾਹਿਬ ਜਗਮੋਹਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਵਿਚਾਰ INDOZ TV ਨਾਲ ਸਾਂਝੇ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।